ਆ ਗੇਅਰ ਫਰੀ ਹੋ ਗਿਆ।
ਬਾਹਲਾ ਕਲਮਾ ਤੂੰ ਤਾਂ।
ਕੋਈ ਨਹੀਂ ਵੀਰੇ ਯਾਰ।
ਓਏ ਆ ਨਾਟ ਹੀ ਨਿਕਲਿਆ।
ਸਾਡਾ ਨਹੀਂ ਕਸੂਰ ਯਾਰ, ਕੁਛ ਤਾਂ ਅਗਲੇ ਦੇ ਸੰਦੇ ਦਾ ਵੀ ਹੁੰਦਾ ਬਾਈ ਯਾਰ। ਅਸੀਂ ਹਰੇਕ ਥਾਂ ਹੀ ਤਾਂ ਨਹੀਂ ਮਾੜੇ ਹੋ ਸਕਦੇ ਯਾਰ। ਕਿੰਨੇ ਸਾਲ ਪੁਰਾਣੀਆਂ ਤਾਂ ਵੀ ਉਹ ਹੈਮਰਾਂ ਜਿਹਾ ਦਾ ਬੁਰਾ ਹਾਲ ਹੋਈ ਜਾਂਦਾ ਵੇ, ਮਾੜਾ ਮਾੜਾ ਇੰਚ ਇੰਚ ਹੀ ਟੁੱਟਦੀਆਂ ਇੱਟਾਂ ਜਿਹੀਆਂ। ਕਿੰਨੇ ਸਾਲ ਪਾਣੀ ਦੇ ਵਿੱਚ ਇੱਟਾਂ ਰਹਿ ਗਈਆਂ ਵੇ। ਦੇਣਾ ਭਰਾਵਾਂ ਨੂੰ ਵੀ 2-3 ਹਜ਼ਾਰ ਪਿੱਛੇ ਟਰਾਲੀ ਨਾ ਕਿਰਾਏ ਤੇ ਮਾੜੀ ਲਿਓ। ਆਹ ਦੇਖ ਲਓ, ਵਿੱਚ ਵਿਰਲਾਂ ਪਈਆਂ ਵੇ। ਇਹ ਹੁਣ ਕਈ ਬੰਦੇ ਤਾਂ ਵੇਖ ਵੇਖ ਨੂੰ ਹੌਂਕੇ ਲਈ ਜਾਂਦੇ ਹੋਣੇ ਵੀ ਮੱਕੀ ਬੜੀ ਚੰਗੀ ਕਰੀ ਖੜਾ, ਪਰ ਇਹਦਾ ਰੰਗ ਹੀ ਕਾਲਾ ਬਾਬਿਓ, ਹੈ ਵਿਰਲੀ ਇਹ ਥੋੜ੍ਹੀ ਜਿਹੀ। ਕੋਈ ਨਹੀਂ, ਹੌਲੀ ਹੌਲੀ ਜ਼ਿੰਦਗੀ ਸੁਧਾਰਾਂ ਦਿੰਦੀ ਆ, ਸੁਧਰਾਂਗੇ, ਅੱਗੇ ਨੂੰ ਸੁਧਾਰ ਕਰਾਂਗੇ। ਆ ਇੱਥੇ ਤਾਂ ਪੂਰੀ ਫਸ ਗਈ, ਇੱਥੇ ਆਵੇ ਟਾਂਡੇ ਸਹੀ ਆ, ਟਾਂਡੇ ਨਾਲ ਟਾਂਡਾ ਖੜਾ। ਤੂੜੀ ਦੇਖੋ ਕਿੰਨੀ ਕਿੱਲਾ ਕਿੱਲਾ ਵਾਟ ਆਈ ਪਈ ਆ ਤੂੜੀ, ਤੇ ਤੂੜੀ ਦਾ ਅੱਧੀ ਤੂੜੀ ਉੱਡ ਗਈ ਹਨੇਰੀ ਨਾਲ। ਉਧਰ ਨੂੰ ਨਿਕਲਣਾ, ਇੱਧਰ ਨੂੰ ਹਲਕੀ ਆਵੇ ਲੈ। ਇੰਨਾ ਤਾਂ ਮੱਕੀ 'ਚ ਕਦੇ ਤੁਰੇ ਫਿਰੇ ਹੀ ਨਹੀਂ, ਬਾਹਰੋਂ ਬਾਹਰ ਹੀ ਮੁੜ ਦਿੰਦੇ ਆ। ਐਤਕੀ ਹੁਣ ਮੈਨੂੰ ਲੱਗਿਆ ਮੈਂ ਕਮੀ ਆ ਕਿਤੇ। ਵੀ ਮਿੱਤਰ ਪਿਆਰਿਓ, ਸਵਾਗਤ ਕਰਦੇ ਹਾਂ ਤੁਹਾਡਾ ਚੱਲੀ ਜਾਂਦੀ ਵੀਡੀਓ ਦੇ ਵਿੱਚ, ਜਾਂ ਸਟਾਰਟਿੰਗ ਇੱਥੋਂ ਹੋ ਸਕਦੀ ਆ, ਕਿਉਂਕਿ ਕੋਈ ਪਤਾ ਨਹੀਂ ਕੰਮਾਂ ਦੇ ਹਿਸਾਬ ਨਾਲ ਆਪਾਂ ਕਿੱਧਰ ਨੂੰ ਕੀ ਬਣ ਜਾਣਾ। ਕੱਲ੍ਹ ਆਈ ਹਨੇਰੀ ਆ, ਪਹਿਲੀ ਸਟਾਰਟਿੰਗ ਕਰੀ ਆਪਾਂ। ਆਸੇ ਪਾਸੇ ਦਾ ਧੜਾਂ ਤੁਹਾਨੂੰ ਪਤਾ ਜਿਵੇਂ ਉਹ ਦੇਖ ਰਹੇ ਆ, ਵੱਡੀਆਂ ਲੱਗ ਗਈਆਂ, ਕਿਉਂਕਿ ਆਪਾਂ ਰਾਜਸਥਾਨ ਲੇਟ ਹੋ ਗਏ। ਤੇ ਕੱਲ੍ਹ ਸਪਰੇਅ ਕਰਨ ਆਏ, ਕੱਲ੍ਹ ਵੀ ਪ੍ਰੋਜੈਕਟ ਫੇਲ ਰਿਹਾ ਆਪਣਾ। ਤੇ ਰਾਤ ਹਨੇਰੀ ਨੇ ਮੱਕ ਦੇ ਵਿੱਚੋਂ ਕੁਛ ਕੁਛ ਟਾਂਡੇ ਵਿਰਲੇ ਥਾਵਾਂ ਤੋਂ ਜਾਂ ਕੋਈ ਥੱਲੋਂ ਪੈਰ ਉਹਦੇ ਕੱਚੇ ਹੋਣੇ ਆ, ਟੇਢੇ ਕਰਤੇ। ਹੁਣ ਸਪਰੇਅ ਵੀ ਇੱਥੇ ਪਈ ਆਪਣੀ, ਤੂੜੀ ਵੀ ਆਪਣੀ ਐਂ ਥੱਲੇ ਸਾਰੀ ਉਰੇ ਮੱਕ 'ਚ ਵੱਜੀ। ਆਹ ਵੇਖੋ, ਚਲੋ ਕੋਈ ਨਹੀਂ, ਇਹ ਤਾਂ ਨਿੱਕੀਆਂ ਗੱਲਾਂ, ਇਹ ਤਾਂ ਚੱਲੂਗਾ ਜੁਗਾੜਮੈਂਟ। ਕੱਲ੍ਹ ਨੱਕੇ 'ਚ ਪਾਣੀ ਸੀਗਾ ਉੱਤੇ ਜਮਾਂ, ਅੱਜ ਨੱਕੇ 'ਚ ਪਾਣੀ ਵੀ ਹੈ ਨਹੀਂ, ਤੇ ਅੱਜ ਹੁਣ ਦੁਬਾਰਾ ਭਕਾਈ ਕਰਨੀ ਪੈਣੀ ਹੈ। ਇੱਕ ਮਿੱਤਰੋ ਸੂਰ ਆ ਗਿਆ, ਅੱਜ ਤਾਂ ਗੇੜਾ ਮਾਰਿਆ ਨਹੀਂ ਗਿਆ, ਕੱਲ੍ਹ ਸੂਰ ਆਇਆ ਸੀਗਾ ਤੇ ਨੁਕਸਾਨ ਕਾਫੀ ਕਰ ਗਿਆ। ਹੁਣ ਦੇਣੇ ਆ ਬਈ ਦੀ ਹਬੋਰ ਜਾ ਕੇ ਝਟਕਾ ਲਿਆਉਣਾ। ਬਸ ਤੁਸੀਂ ਵੀ ਕਹਿਣਾ ਗੱਲਾਂ ਕਰਦਾ ਰਹਿੰਦਾ, ਲਿਆਉਂਦਾ ਹੈ ਨਹੀਂ, ਪਰ ਕੀ ਕਰੀਏ ਬਾਈ ਯਾਰ, ਸਮਾਂ ਹੀ ਨਹੀਂ ਲੱਗਦਾ। ਆਹ ਜਿਨ੍ਹਾਂ ਦੀ ਜੜ ਕੱਚੀ ਸੀ ਨਾ, ਉਹ ਟਾਂਡੇ ਟੇਢੇ ਹੋ ਗਏ। ਚਲੋ ਕੋਈ ਨਹੀਂ। ਓਏ ਹੋਏ ਹੋਏ, ਸਪਰੇਅ ਵੇਖੋ ਤੁਸੀਂ, ਕੱਲ੍ਹ ਦੀ ਘੁਲੀ ਪਈ। ਉਹ ਪਤਾ ਨੱਕੇ 'ਚ ਚੈਂਬਰ 'ਚ ਪਾਣੀ ਦੇਖਣ ਗਿਆ ਸੀ ਵੀ ਮੋਟਰ ਕਿਸੇ ਨੇ ਚਲਾਈ ਕਿ ਨਹੀਂ, ਰਾਤ ਮੀਂਹ ਪਿਆ ਕਰਕੇ ਕਿਸੇ ਨੇ ਨਹੀਂ ਚਲਾਈ ਗੀ। ਆ ਯਾਰ ਮੱਕੀ ਦਾ ਸਵਾਦ ਆਉਣਾ ਸੀ ਨਾ, ਸਾਰਾ ਤੂੜੀ ਨੇ ਸਵਾਦ ਖਰਾਬ ਕਰਤਾ ਸਾਰਾ ਸੀਜ਼ਨ ਦੇ ਨਾ, ਕੋਈ ਲੱਜਤ ਨਹੀਂ ਆਈ ਆ। ਤੇ ਹੁਣ ਗਾਂਹ ਨੂੰ ਜੇ ਚਲਾਈ ਤਾਂ ਬੰਦੇ ਫੁੱਲ ਜ਼ਿਆਦੇ ਰੱਖ ਕੇ ਵੀ ਆਪਦੇ ਬਿਨਾਂ ਸਰ ਜੇ ਇੱਕ ਦਿਨ ਵਾਸਤੇ ਮਸ਼ੀਨ ਨੂੰ, ਫੇਰ ਦੂਜੇ ਕੰਮ ਸੋਹਣੇ ਚੱਲਣਗੇ। ਇੱਕ ਥੋੜ੍ਹਾ ਜਿਹਾ ਘਰੇ ਵੀ ਕਬੀਲਦਾਰੀ ਵਾਲਾ ਸਿਸਟਮ ਜਿਹਾ ਬਣ ਜਾਂਦਾ, ਉੱਧਰ ਵੀ ਕੋਈ ਨਾ ਕੋਈ ਕਿਸੇ ਨੂੰ ਲਿਜਾਣਾ ਪੈ ਜਾਂਦਾ ਆਸੇ ਪਾਸੇ। ਬਾਕੀ ਵੀਰੋ ਆਹ ਚਾਰਾਂ ਵਾਲੀ ਜਿਹੜੀ ਤੁਹਾਨੂੰ ਦੱਸ ਦਈਏ, ਚਾਰਾਂ ਉਰਿਆਂ ਵਾਲੀ, ਇਹ ਬਹੁਤ ਵੀਰ ਰੀਲ ਤੋਂ ਇੰਸਟਾਗ੍ਰਾਮ ਤੇ ਮੈਸੇਜ ਕਰਦੇ ਸੀ ਜਾਂ ਫੋਨ ਆ ਜਾਂਦੇ ਸੀ। ਇਹ ਤੁਹਾਨੂੰ ਦੱਸ ਦਈਏ ਵੀ ਇਹ ਆਪਾਂ ਤਾਂ ਕੋਟਕਪੂਰੇ ਤੋਂ ਲਈ ਹੈ, ਉਹਦਾ ਮੈਨੂੰ ਪਤਾ ਨਹੀਂ ਬਾਈ ਦਾ ਕੀ ਨਾਂ, ਰਤਨ ਸ਼ਾਇਦ ਉਹਨਾਂ ਦਾ। ਤੇ ਵੈਸੇ ਹਰੇਕ ਹੀ ਡਰੰਮੀ ਵਾਲੇ ਆ ਅੱਜ ਕੱਲ੍ਹ ਤਿਆਰ ਕਰੀ ਜਾਂਦੇ, ਕੋਈ ਐਡੀ ਗੱਲ ਨਹੀਂ। ਜਿੱਥੋਂ ਡਰੰਮੀਆਂ ਮਿਲਦੀਆਂ ਤੁਸੀਂ ਉਹਨਾਂ ਨੂੰ ਜਿਹੜੇ ਟੂਲ ਜੇ ਰੱਖਦੇ ਹੁੰਦੇ ਆ ਸਾਰੇ, ਉਹਨਾਂ ਨਾਲ ਕੰਟੈਕਟ ਕਰੋ, ਤੁਹਾਨੂੰ ਮਿਲ ਜਾਣੀ ਇਹ। ਜੇ ਕੋਈ ਵੀ ਇਹ ਨੇੜ ਦਾ ਤਾਂ ਤੁਸੀਂ ਕੋਟਕਪੂਰੇ ਤੋਂ ਲਿਆ ਸਕਦੇ। ਇਹ ਵੀ ਖਾਲੀ ਘੋੜੀ ਹਣਕਦੀ ਉੱਤੇ ਹੀ ਨਹੀਂ ਦੀਂਦਾ ਵੀਰ ਮਿਰ ਜਿਆ, ਖਾਲੀ ਘੋੜੀ ਵਾਂਗੂ ਇਹ ਹਣਕੀ ਜਾਂਦਾ ਢੱਕਣ, ਪਤਾ ਨਹੀਂ ਕਿੰਨਾ ਕੁ ਨੀਵਾਂ ਹੋਊਗਾ ਪਾਣੀ, ਰੱਸੀ ਵੀ ਹੈ ਨਹੀਂ। ਜਿਹੜਾ ਝਟਕਾ ਲਾਉਣਾ ਨਾ ਬਾਬੇ, ਆਪਣੇ ਚੱਕਰ ਇਹ ਆ ਵੀ ਇੱਥੇ ਕੋਠਾ ਹੈ ਨਹੀਂ, ਕੋਠਾ ਹੈਗਾ ਹੋ ਰਿਹਾ ਦੂਰ। ਹੁਣ ਜਾਂ ਤਾਂ ਉੱਥੋਂ ਸਮਾਨ ਰੱਖ ਕੇ ਲੈ ਕੇ ਆਉਣਾ ਪਊਗਾ, ਫਿਰ ਉਹਦਾ ਗੇਟ ਗੂਟ ਵੀ ਨਹੀਂ ਐਡਾ ਚੰਗਾ, ਸਾਡੇ ਚੋਰੀ ਬਹੁਤ ਹੁੰਦੀ ਆ। ਤਾਂ ਕਰਕੇ ਹੁਣ ਮੇਰਾ ਇਰਾਦਾ ਵੀ ਇੱਕ ਤਾਂ ਆਹ ਝੰਡੀਆਂ ਲਾਈਆਂ ਆਪਾਂ ਇਹੀ ਲਾ ਦਈਏ ਚਾਰ ਚੁਫੇਰੇ ਉੱਤੋਂ ਦੀ, ਕੀ 1000 ਰੁਪਈਏ ਦਾ ਹਨਾ ਹੋਈ ਆ ਸਿਸਟਮ ਆ, ਇਹ ਲਾ ਦਿੰਦੇ ਹਾਂ ਝਟਕਾ। ਮਹਾਰਾਜ ਰੱਖੇ ਸੁੱਖ। ਅਗਲੇ ਸੀਜ਼ਨ ਨੂੰ ਫਿਰ ਆਲੂਆਂ ਦਾ ਪਹਿਲਾਂ ਵਾਹਣ ਨਿਯੁਕਤ ਹੋਵੇ ਨਾ ਆਪਣੇ ਕੋਲੇ ਵੀ ਇਸੇ ਵਾਹਣ 'ਚ ਲਾਉਣੇ ਆ। ਹੁਣ ਇੱਥੇ 4 ਕਿੱਲੇ ਜਗ੍ਹਾ, ਇਹ ਆਪਣੀ ਪੂਰੀ ਨਹੀਂ ਆਉਂਦੀ, ਵਿੱਚ ਪੱਠੇ ਡੱਕੇ ਬੀਜਣੇ ਪੈਂਦੇ। ਆਲੂਆਂ ਦੀ ਕਪੈਸਿਟੀ ਆਪਣੀ ਹੈਗੀ 5 ਕੁ ਕਿੱਲਿਆਂ ਤਾਈਂ। ਹੁਣ ਉਹ ਦੂਜੇ ਪਾਸੇ ਜੁਗਾੜ ਬਣਾ ਕੇ ਫਿਰ ਉੱਥੇ ਕੋਠਾ ਕਾਠਾ ਪਾ ਕੇ ਪੱਕਾ ਵਧੀਆ, ਫੇਰ ਝਟਕਾ ਵਾਲੀ ਤਾਰ ਪੱਕੀ ਨੂੜ ਦਿਆਂਗੇ ਉੱਤੋਂ ਦੀ। ਤਾਂ ਕਰਕੇ ਹੁਣ ਮਜਬੂਰੀ ਆ, ਅੱਜ ਹੁਣ ਉਲਝਿਆ ਜਿਹਾ ਪਿਆ ਕੰਮ। ਤੇ ਆਹ ਜਿਹੜੀ ਹੁਣ ਆਪਣੀ ਮੱਕੀ ਨੂੰ ਪਾਣੀ ਲੱਗਿਆ ਸੀ ਇੱਕ ਤਾਂ, ਇੱਕ ਉੱਤੋਂ ਮੀਂਹ ਪੈ ਗਿਆ ਤੇ ਹੁਣ ਖੋਬਾ ਬਣ ਗਿਆ। ਹੁਣ ਅੱਜ ਤੁਹਾਡੇ ਬਾਈ ਦੇ ਲੱਗੂ ਪੱਟਾਂ ਦਾ ਜ਼ੋਰ। ਇਹ ਤਾਂ ਚੱਲ ਹੈ ਥੋੜ੍ਹੀ ਕਿੱਲਿਓਂ ਘੱਟ ਆ, ਇਹ 6-7 ਕਨਾਲਾਂ ਹੀ ਆ ਸਰ੍ਹੋਂ ਵਾਲੇ ਥਾਂ 'ਤੇ। ਇਹ ਹੁਣ ਚੱਲੀ ਆ, ਪਹਿਲਾਂ ਸਪਰੇਅ ਦੀ ਇਹਨੂੰ ਥੋੜ੍ਹੀ ਜਿਹੀ ਕਮੀ ਰਹਿ ਗਈ। ਇੱਕ ਪਾਣੀ ਨਰਮ ਸੀ, ਨਹਿਰ ਬਿਨਾਂ ਸਾਡੇ ਏਰੀਏ ਦੇ ਵਿੱਚ ਜਿਹੜਾ ਇਹ ਏਰੀਆ ਇੱਥੋਂ ਹੁਣ ਆਪਣਾ ਉਹ ਪਿੰਡ ਕੋਟਲੀ ਸੰਘਰ, ਇੱਧਰ ਭੁੱਟੀ ਵਾਲਾ ਸਾਈਡ ਹੋ ਗਈ ਜਾਂ ਹਰਾਜ ਸਾਈਡ ਹੋ ਗਈ, ਇੱਧਰ ਪਾਣੀ ਥੋੜ੍ਹੇ ਦਬਦੇ ਆ, ਨਹਿਰ ਨਾਲ ਹੀ ਚੰਗੇ ਆ ਥੱਲੜੇ ਪਾਣੀ। ਵਾਟਰ ਲੈਵਲ ਆਪਣੇ ਬਹੁਤ ਨੇੜੇ ਆ, ਜੇ ਟੋਆ ਹੀ ਪੱਟੀ ਆ ਤਾਂ ਆਪਾਂ ਕਹਿ ਲਈਏ ਵੀ 7-8 ਫੁੱਟ 'ਤੇ ਪਾਣੀ ਇਕੱਠਾ ਹੋ ਜਾਂਦਾ। ਅਤੇ ਜੇ ਬੋਰ ਕਰਨੇ ਆ, ਜਿਵੇਂ ਹੁਣ ਇੱਥੇ ਆਪਾਂ ਬੋਰ ਕਰਿਆ ਪਿਛਲੇ ਸਾਲ, ਵੀਰਾਂ ਨੇ ਵੀਡੀਓ ਦੇਖੀ ਹੋਣੀ ਆ, ਉਹ ਆਪਣਾ 80-80 ਫੁੱਟ 'ਤੇ 3 ਫਿਲਟਰ ਪਾਏ ਆ, 3 ਟੀਆਂ ਜੁਆਇੰਟ ਕਰਕੇ ਫੇਰ ਪਾਣੀ ਚੱਕਿਆ ਉਹਦਾ 4 ਇੰਚੀ ਫੁੱਲ ਪ੍ਰੈਸ਼ਰ ਦਾ। ਇੱਥੇ ਆਪਣੇ ਜੋੜ ਲੀਕ ਸੀ, ਨਹੀਂ ਤੂੜੀ ਪਈ ਨਾ ਲਾਉਣੀ ਸੀ, ਹੁਣ ਉੱਧਰ ਲਾਵਾਂਗੇ ਲੰਮੀ। ਹਜੇ ਤਾਂ ਕੋਈ ਫੀਲਿੰਗ ਨਹੀਂ ਆ ਰਹੀ, ਇੱਕ ਤਾਂ ਸੀਜ਼ਨ ਆਫ ਆ ਜਮਾਂ ਹੁਣ ਜਦੋਂ ਨੂੰ ਆਪਾਂ ਲੱਗੇ ਆ। ਇਹ ਪਹਿਲਾਂ ਜਿਹੜੇ ਇੱਥੇ ਇੱਥੇ ਮਸ਼ੀਨ ਚਲਾਉਂਦੇ ਆ ਉਹ ਸਭ ਨੇ ਲਾ ਤੇ ਭੰਗ ਤੇ, ਆਪਾਂ ਤਾਂ ਬਹੁਤ ਲੇਟ ਜਿਹੇ ਲੱਗਦੇ, ਹੋਰ ਹੀ ਲੱਗੀ ਜਾਂਦਾ ਆਪਦੇ ਆਪ ਨੂੰ ਵੀ ਕੀ ਬਣਾਉ ਬਣੂ ਹਜੇ ਦਾ ਮੂੰਹ ਸਿਰ ਜਿਹਾ।
ਵਿਹਲੇ ਮੰਜੇ ਤੋੜੀ ਜਾਂਦੇ ਮਿੱਤਰੋ ਅੱਜ ਤਾਂ। ਕਹਿੰਦੇ ਭਾਈ ਮੀਂਹ ਆਇਆ ਵਾ ਕੱਲ੍ਹ ਦਾ, ਨਾ ਕੋਈ ਕੰਮ ਚੱਲਦਾ, ਥਕਾਵਟ ਉਤਰੀ ਆਉਂਦੀ ਹੈ। ਇੱਕ ਮਸ਼ੀਨ ਚੱਲੀ ਸਾਡੀ, ਉਹਨੇ ਬਹੁਤ ਟਾਈਮ ਘੰਟੇ ਨੂੰ ਟਰਾਲੀ ਭਰੀ।
ਆਪਣਾ
ਹੁਣ ਵੇਖ ਦੂਜੀ ਭਰੀ ਕਿ ਨਹੀਂ।
ਤੇ ਜੇ ਉਹਨਾਂ ਨੂੰ ਫੋਨ ਲਾਵਾਂ, ਕਹਿਣਗੇ 15 ਮਿੰਟ ਭਰੇ।
11:56 ਤੇ ਚੱਲੀ ਸੀਗੀ, ਹੁਣ ਵੇਖ ਭਾਈ। ਹੋਰ ਇੱਕ ਹੁਣ ਪਿੰਗਾ ਲਿਜਾਣਾ, ਇਹਦੇ ਨੀ ਯਾਰ ਹੋ ਰਿਹਾ।
ਜੇ ਉਹਨਾਂ ਨੂੰ ਫੋਨ ਕਰ ਲਿਆ, ਉਹਨਾਂ ਨੇ ਕਹਿਣਾ 15 ਮਿੰਟ ਭਰ ਗਏ।
ਇਹ ਵੀ ਲਿਜਾਣਾ ਕਿਹੜਾ ਸੌਖਾ ਯਾਰ, ਰਾਹ ਦਾ ਰੀਦਾ।
ਇਹ ਆਂਦੇ ਸਾਡੇ ਘਰ ਮੈਂ ਕੋਠਾ ਨਹੀਂ ਲਾ ਕੇ ਬੈਗ ਢਾ ਜਾਂਦੇ ਆਪਾਂ।
ਸਹੀ ਗੱਲ ਹੈ। ਇਹ ਤਾਂ ਬਰਾੜ ਕੱਲਾ ਕੱਲੇ ਘਰ ਦਾ ਹੋਵੇ ਹਨਾ, ਵੀ ਚੱਕ ਕੇ ਨਾਲ ਜਾਣਾ ਪਵੇ। ਹੁਣ ਆਪਾਂ ਰੱਖ ਲਾਂਗੇ, ਇਹਨਾਂ ਨੂੰ ਲਿਆਉਣਾ ਪਊਗਾ। ਜੇ ਗੁਰਤੇਜ ਨੇ ਰੱਖ ਲਿਆ ਉੱਥੇ ਫੇਰ ਲਿਆਉਣਾ ਪਊਗਾ। ਪਈ ਦੇ ਨਾ ਲਿਆਉਣਾ ਹੋਵੇ ਬਸ, ਜਿੱਦੇ ਤੋਂ ਲੈ ਕੇ ਧੜ ਤੇ ਰੱਖਤਾ ਉੱਥੇ ਹੀ ਪਿਆ ਰਵੇ। ਚੱਲ ਜੇ ਕੋਈ ਊਂ ਮੰਗਣ ਵਾਲਾ ਵੀਰ ਲਿਜਾਵੇ, ਚਲੋ ਉਹਨੂੰ ਤਾਂ ਗੇੜਾ ਲਾਉਣਾ ਹੀ ਪੈਣਾ,
ਉਹਨੇ ਤਾਂ ਆਪੇ ਛੱਡਿਆ।
ਉਹਨੇ ਤਾਂ ਛੱਡ ਹੀ ਜਾਣਾ ਲਿਜਾ ਕੇ। ਆਹ ਕਾਹਦਾ ਚੜਾਇਆ ਬਰਾੜ
ਸਾਰੇ ਪਾਸੋਂ ਤਾਂ ਲੀਕ,
ਹੈਂ?
ਸਾਰੇ ਪਾਸੋਂ ਤਾਂ ਲੀਕ ਹੋਇਆ ਪਿਆ।
ਇਹ ਆਪਾਂ ਆਨਲਾਈਨ ਬੇਇੱਜ਼ਤੀ ਕਰਦੇ ਆ ਵਿਚਾਰੇ ਦੀ, ਨਾਲੇ ਤਾਂ ਆਪਾਂ ਨੂੰ ਕੰਮ ਦੇਈ ਜਾਂਦਾ ਜਣਾ।
ਇਹ ਬਹੁਤ ਚੰਗੀ ਚੀਜ਼ ਆ।
ਆਹ ਭਰਾਵਾ ਮੇਰੀਆਂ ਲੱਤਾਂ ਹੀ ਨੀ ਰੱਖੀਆਂ ਗਈਆਂ ਇਹਦੇ ਤੇ, ਇੰਨਾ ਉੱਚਾ ਕਾਹਦਾ ਕਰਿਆ ਭਾਵੇਂ, ਫਿਰ ਕਲੱਚ ਨੀ ਨੱਪੀ ਦਾ ਹੋਣਾ।
ਹਾਂ ਹਾਂ,
ਆ ਵੇ ਲੱਤ ਕਿੱਥੇ ਆ ਗਈ ਲੈ। ਉਹ ਮੇਰਾ ਤਾਂ ਰਖਾ ਲਾ ਯਾਰ ਪੈਰ, ਮੈਂ ਕਿੱਥੇ ਰੱਖਾਂ।
ਇਹਨਾਂ ਨੇ ਵੇਟ ਵੀ ਪਾਏ ਵੇ ਨਾਟਕਾਂ ਨਾਲ, ਤਾਂ ਹੀ ਟਾਇਰ ਘਸ ਗਏ ਨਾ, ਭਾਰੇ ਹੁੰਦੇ ਵੇਟ ਆ।
ਹਾਂ, ਇਹ ਸਾਡੇ ਬੰਦਿਆਂ ਨੇ ਅਖੇ ਟਰੈਕਟਰ ਵੇਖਿਆ ਆਨਲਾਈਨ, ਆਖੇ ਉਹਦੇ ਵੇਟ ਲਾ ਕੇ ਹੀ ਨਾਟ ਘਰਾਂ ਦੇ ਪਾ ਦੇਣੇ ਆ ਜੇ।
ਟਰੈਕਟਰ ਉਹਨੇ ਦੇ ਵੇਖ ਜਾਣਾ, ਸਾਨੂੰ 20,000 ਵਾਲੇ ਵੇਟ ਵੱਜ
ਹਾਂ, ਵੇਟ ਵੱਜ ਜਾਣਗੇ ਤੇ 20,000 ਦੇ, ਜਦੋਂ ਜਾ ਕੇ ਵੇਖੇ ਉਹ ਪਲਾਸਟਿਕ ਦੇ।
ਬਣ ਗਈ।
ਝੇੜ ਹੋ ਗਈ। ਉਹ ਹੈਰੀ ਯਾਰ ਭਰਾਵਾ ਯਾਰ, ਕਿਉਂ ਚੌੜ ਪੈਣਾ ਯਾਰ ਬਾਈ ਯਾਰ। ਜਿਹੜਾ ਟਰੈਕਟਰ ਮੰਗ ਮੈਂ ਮਿਲਿਆ ਆਪਾਂ ਨੂੰ, ਇਹ ਵੀ ਨਹੀਂ ਮਿਲਣਾ ਗਾ। ਨਾਲੇ ਸੇਮੇ ਤੋਂ ਲਾਂਭਾ ਲਾਇਆ। ਚੱਲ ਆ ਜਾ ਸ਼ੇਰਾ, ਆ ਜਾ ਦੱਬ ਕੇ ਯਾਰ, ਚੱਲ ਗਏ।
ਆ ਡੈਕ ਨਾਲ ਮੈਂ
ਚੱਲ ਡੈਕ ਲਵਾਇਆ ਜੌਲ ਦਾ ਤੇ, ਪਰ ਯਾਰ ਆਵਾਜ਼ ਕਿਉਂ ਘੱਟ ਬਣੀ ਯਾਰ ਹਨਾ, ਆਪਣੇ ਵਰਗਾ ਹੀ ਕਰੀ ਜਾਂਦਾ ਕਿਧਰ।
ਪੁਰਾਣਾ ਲਿਆਉਣ ਲੱਗਾ ਬਾਕੀ।
ਆ ਕੀ ਹੋ ਗਿਆ? ਆਵਾਜ਼ਾਂ ਆਈਆਂ ਕਾਹਦਾ ਆਉਣ ਲਾਇਆ? ਚੱਲੀ ਜਾਂਦੇ ਇਸੇ ਚ ਤੁਰਿਆ ਜਾਂਦੇ ਬਾਈ ਯਾਰ। ਹਾਂ ਲੈ ਹੁਣ ਆ ਉਧਰ ਨੂੰ ਨਾ ਲੈ ਜੀ, ਸਾਹਮਣੇ ਸਾਹਮਣੇ। ਇੱਕ ਤਾਂ ਗੇਰਾਂ ਦਾ ਡਰ ਬੜਾ ਯਾਰ ਇਹਦਾ।
ਆ ਪੀਤਲ ਇੱਥੋਂ ਡਿੱਗੇ ਆ।
ਇਹ ਨਹੀਂ, ਉਹ ਗੁਰਤੇਜ ਵਾਲੇ ਦਾ ਜੈਕ ਘੜ ਗਿਆ ਸੀ, ਤੈਨੂੰ ਪਤਾ ਟੌਪ ਦੇ ਦਾ ਟਰੈਕਟਰ ਆ ਸਾਰੇ ਬੰਦਿਆਂ ਕੋਲੇ ਆਪਣੇ ਕੋਲੇ। ਸਿੱਧਾ ਕਰਕੇ ਜਾਣ ਦੇਣੀ। ਚੱਲ ਕੋਈ ਨਹੀਂ, ਆ ਇਹਨੂੰ ਵੱਟੀ ਯਾਰ, ਥੱਲੇ ਮਿੱਟੀ ਨਾ ਰਲਾ। ਨਹੀਂ ਨਹੀਂ, ਰਹਿਣ ਦੇ ਬਰਾੜ ਬਸ। ਆ ਗੇਅਰ ਫਰੀ ਹੋ ਗਿਆ ਲੈ।
ਬਾਹਲਾ ਕਲਮਾ ਤੂੰ ਤਾਂ
ਕੋਈ ਨਹੀਂ ਵੀਰੇ ਯਾਰ, ਸਾਡਾ ਨਹੀਂ ਕਸੂਰ ਯਾਰ, ਕੁਛ ਤਾਂ ਅਗਲੇ ਦੇ ਸੰਦੇ ਦਾ ਵੀ ਹੁੰਦਾ ਬਾਈ ਯਾਰ।
ਪਿਆ, ਨਾਟ ਹੀ ਨਿਕਲੇ ਪਾਸੇ ਪਾ ਕੇ
ਅਸੀਂ ਹਰੇਕ ਥਾਂ ਹੀ ਤਾਂ ਨਹੀਂ ਮਾੜੇ ਹੋ ਸਕਦੇ ਯਾਰ।
ਪਾਈ ਆਹ ਗੇਅਰ ਦੇ ਦੇ।
ਨਿਊਟਰਲ ਦਾ ਕਰ ਲਈਏ। ਆ ਨਿਊਟਰਲ ਖੜਾ ਸੱਚ, ਗੇਅਰ ਨਹੀਂ ਲੱਗ ਰਿਹਾ ਕੋਈ।
ਨਿਊਟਰਲ ਚ ਲਾ ਫਿਰ ਹੁਣ। ਕਿਹੜਾ ਗੇਅਰ ਲੱਗਿਆ ਹੋਇਆ?
ਨਿਊਟਰਲ ਆ, ਪਹਿਲਾਂ ਲਾਇਆ ਸੀ, ਹਾਈ ਤੋਂ ਰਹੇ ਹੀ ਨਹੀਂ, ਫੇਰ ਆ ਰੈਲਾ ਜਾ ਗਿਆ।
ਚੱਲ
ਲੱਗਦਾ ਲੱਗਦਾ ਪਿਆ ਹੁੰਦਾ ਭਾਰਾ ਜਿਹਾ ਤਾਂ। ਮੈਂ ਵੀ ਲੋਅਰ ਤਾਂ ਚੱਕਣਾ।
ਉਹ ਤੈਨੂੰ ਕਿਹਾ ਸੀ ਟਰੈਕਟਰ ਘਰੇ ਖੜਾ ਨਿਕਲ
ਓਏ ਐਡਾ ਵੱਡਾ ਫੇਰ ਕੱਢਾਂਗੇ, ਨਿੱਕਾ ਜਿਹਾ ਆਪਣੀ ਭੁੰਗੀ ਤਾਂ ਹੈਗੀ ਹੈ ਛੋਟੀ ਜਿਹੀ।
ਛੋਟਾ ਲਿਆ ਕੇ ਕਰਾਂਗੇ।
ਕੋਈ ਹੋ ਤਾਂ ਜਾਣ 50 ਟਰਾਲੀਆਂ, ਉਦੋਂ ਹੀ ਕਰਾਂਗੇ, ਉਹ ਲਿਆ ਕਰਾਂਗੇ ਨਾਲ ਹੀ। ਉਹ ਤਾਂ ਮੈਨੂੰ ਪਹਿਲਾਂ ਹੀ ਨਹੀਂ ਨਾ ਤੇਰੇ ਨਾਲ।
1,25,000 ਦਿੰਦੇ ਸੀ ਤੇ ਦਿੱਤਾ ਨਹੀਂ ਇਹਨਾਂ ਨੇ।
ਇਹਦਾ
ਹੋਰ ਹੁਣ ਕਿਰਾਏ ਤੇ ਲਵਾ ਲੈਂਦੇ ਵਧੀਆ।
ਪੂਰਾ ਮਾਰਾ ਹੈਰੀ ਅੱਧਾ ਤਾਂ ਤੂੰ ਵੀ। ਸਤਨਾਮ ਜੈ ਬਾਬਾ ਵਿਸ਼ਵਕਰਮਾ। ਓਕੇ ਆ,
ਬਦਾਮ ਪਾ ਦੇ ਸੇਕ ਚ।
ਸੇਕ ਤੇਰੇ ਵਾਸਤੇ ਰੈਡੀ ਆ। ਇਹਦੇ ਵਿੱਚ ਗੋਲੀ ਤਾਂ ਹੈਗੀ ਆ ਬੁੱਗੇ।
ਹੈਗੀ ਆ ਨਾ ਬਸ।
ਹਾਂ, ਗੋਲੀ ਇਹ ਕੱਢ ਦੇ, ਭਾਵੇਂ ਨਵੀਂ ਪਾ ਦੇ।
ਨਾ ਪਾਈਏ।
ਆ ਕੱਢ ਦੇ ਓਏ,
ਆਹ ਕੱਢ ਕੇ ਨਵਾਂ ਹੀ ਪਾ।
ਮਾਰ ਸੱਟ ਥੋੜੀ ਜਿਹੀ ਵੇਖੀ ਪੈਂਦੇ ਮਲਾਈ ਵਾਂਗੂ।
ਇੰਨਾ ਊਂ ਆ ਜਿਹੜਾ ਉਤਲਾ ਚੱਕਾ ਜਾਣਾ ਇਹ ਕਰਨ ਵਾਲਾ।
ਇਹ ਸਾਰਾ ਨਾ ਖਲਾ ਲਈ ਖੋਲ ਲਿਆ ਆਪਾਂ ਜਗਾੜ ਜਾ। ਆ ਕੱਢ ਦੇ, ਕੱਢ ਦੇ, ਕੱਢ ਦੇ।
ਇਹ ਤਾਂ ਕੱਢਣੀ।
ਹਾਂ, ਨੱਪ ਲੈਨੇ ਉੱਤੋਂ, ਦਾਬ ਦੇ ਲਾ ਮਾੜੀ ਜਿਹੀ, ਤੂੰ ਖਿੱਚ ਦੇ।
ਟਿਕ ਪਈ। ਆ ਪਾ ਦੇ, ਦੂਜੀ ਪਾ ਦੇ।
ਵੈਰੀ ਗੁੱਡ। ਉਹ ਵੀ ਪਾ ਦੇ ਨਵੀਂ ਲੈ।
ਆਈ ਪਊਗੀ ਨਾ?
ਹਾਂ ਹਾਂ ਹਾਂ, ਜੇ ਮਰਜ਼ੀ ਪਾ ਦੇ।
ਹਾਂ, ਇਧਰ ਨੂੰ ਘਕਾਲਾ, ਐਂ ਘਕਾਲਾ, ਉਹ ਤਾਂ
ਨਹੀਂ ਨਹੀਂ, ਆਏ ਨਹੀਂ ਪਊਗੀ।
ਉਹ ਇਹ ਤਾਂ ਘੁੱਗ ਜੂਗੀ, ਬਾਅਦ ਚ ਘੁੱਗ ਜੂਗੀ।
ਬਸ ਸੱਟ ਲਾ ਲਾ ਮਾੜੀ ਜੀ।
ਵਿੱਚੋਂ ਘੁੱਕ ਜੂ। ਤੂੜੀ ਦਾ ਪੈਣੀ ਹੋਰ ਮੈਂ ਤੈਨੂੰ ਕਹਤਾ ਹੁਣ ਤਾਂ ਤੇਰਾ ਮੂੰਹ ਤਾਂ ਬਣਿਆ ਵੀ ਭੁੰਗ ਲਾਈ ਜਾਂਦੇ ਉੱਥੇ। ਕੱਲ ਦਾ ਦੀਂਦਾ ਹੀ ਕੁਛ ਨਹੀਂ ਹਨਾ, ਕੁੱਪ ਲੱਗੀ ਜਾਂਦਾ। ਇਹ ਤਾਂ ਸਾਰੀਆਂ 32 ਕੁ ਟਰਾਲੀਆਂ ਹੀ ਹੋਣੀਆਂ ਮੈਨੂੰ ਲੱਗਦਾ, ਤੇ 35। ਬਾਕੀ ਅੱਜ ਚਲਾਉਣੇ ਆ, ਖੜਕਣ ਲੱਗ ਗਏ ਘਰ ਤੇ ਮਾੜੇ ਮਾੜੇ ਦਾ। ਲਓ ਜੀ ਵੀਰੋ, ਮੀਂਹ ਤੋਂ ਬਾਅਦ ਚਲਾਉਣ ਲੱਗੇ ਆ। ਬਾਬਾ ਰੱਖੇ ਸੁੱਖ, ਡਾਟ ਪੈਣਗੇ। ਪਰ ਅਸੀਂ ਤਾਂ ਹੀ ਨਹੀਂ ਚਲਾਈ ਵੀ ਔਖਾ ਇਹਨੇ ਹੋਣਾ ਨਹੀਂ ਤੇ ਇਹਨੇ ਮਗਰੋਂ ਕੁਛ ਨਾ ਕੁਛ ਮਲ ਦੇਣਾ। ਇਹਦਾ ਸੁੱਕੇ ਲਾਂਗੇ ਜਾਂ ਇੱਕ ਦਿਨ ਧੂੰਆਂ ਨਿਕਲ ਗਿਆ ਬੈਲਟਾਂ ਬੁਲਟਾਂ ਦਾ, ਮੂਹਰੋਂ ਚੱਲੀ ਗਿਆ ਸਰਦਾਰ। ਤੇ ਹੁਣ ਫੇਰ ਮੰਨ ਲਓ ਡਰ ਸੀਗਾ, ਮੈਂ ਕਿਹਾ ਯਾਰ ਕਿਤੇ ਮਸ਼ੀਨ ਦਾ ਨੁਕਸਾਨ ਨਾ ਕਰ ਦੇ, ਤਾਂ ਕਰਕੇ ਘੰਟਾ ਲੋਕਾਂ ਨਾਲ ਲੇਟ ਹੀ ਚਲਾਈ ਹੈ 3 ਵਜੇ। ਨੱਚਣ ਲੱਗ ਗਿਆ ਨੀ ਮਸ਼ੀਨ ਦੀ, ਗਿੱਲਾ ਹੋਊਗਾ।
ਤੋਰਾ ਵਾਲਾ ਲੈ ਹੁਣ ਪਹਿਲੇ ਲੋ ਦਾ ਤੋਰਾ ਹੈ। ਹੁਣ ਲੋਕਾਂ ਨਾਲ ਕਿਵੇਂ ਰਲੂਗਾ ਇਹ? ਲੋਕ ਗਿੱਲੇ 'ਚ ਥਰੀ ਸਪੀਡ ਦਾ ਪਹਿਲਾ ਦੂਜਾ ਲੋ ਲਾ ਲੈਂਦੇ ਕਲੱਚ ਤੇ। ਹੁਣ ਮੱਲੋ ਜਰੀ ਰੁੱਗ ਵੱਜਣਾ ਹੀ ਵੱਜਣਾ ਹੁੰਦਾ ਜਦੋਂ ਕਲੱਚ ਦੇ ਦੇ ਤੋਰਨਾ ਟਰੈਕਟਰ ਨੂੰ, ਟੈਕਮਾ ਰੁੱਗ ਨਹੀਂ ਮਿਲਦਾ। ਨੈਟ ਤਾਂ ਬਹੁਤ ਉੜਦਾ ਬਾਈ, ਸੂਈ ਸਾਈ ਨਹੀਂ ਲਾਉਂਦਾ ਗਾ। ਆ ਰੁੱਗ ਰੱਗ ਵੱਜ ਜੇ ਨਾ, ਬੰਦ ਬੁੰਦ ਨਹੀਂ ਤਾਂ ਮਸ਼ੀਨ ਹੌਲੀ ਹੋ ਜਾਂਦੀ ਹੈ, ਬੈਲਟਾਂ ਬੁਲਟਾਂ ਸਲਿੱਪ ਲਈ ਜਾਂਦੀਆਂ ਆਪੇ। ਉਹਦਾ ਕੰਮ ਹੀ ਨਹੀਂ ਬੜਿਆ ਵੀ ਗਰਮ ਬੰਦ ਹੋ ਜੂਗਾ ਹੁਣ ਸੱਚੀ। ਅੱਗੇ ਆਏ ਸੀਨ ਬੰਦ ਹੋ ਜਾਂਦੇ ਮੱਲੋ ਜੋਰੀ ਕਈ ਵਾਰੀ ਰੁੱਗ ਰਗ ਵੱਜਦਾ, ਪਰ ਹੁਣ ਨਹੀਂ, ਹੁਣ ਤਾਂ ਤੁਸੀਂ ਮਸ਼ੀਨ ਜਾਣੇ ਤੇ ਮਸ਼ੀਨ ਦਾ ਕੰਮ ਜਾਣੇ।
ਪੰਪ ਤੇ ਕਿੰਨੇ ਲੱਗ ਗਏ?
ਪੰਪ ਤੇ 31,000 ਰੁਪਈਆ ਲੱਗਿਆ,
ਉਹਨਾਂ ਨੇ ਵੀ ਕਰਾਇਆ,
ਉਹਨਾਂ ਨੇ ਥੋੜਾ ਕਰਾਇਆ। ਹਾਂ,
ਉਹਨਾਂ ਦਾ ਕਿੰਨਾ ਕਿੰਨਾ ਲੱਗ ਗਿਆ?
16-16,000 ਇਹਨਾਂ ਦਾ ਪਤਾ ਨਹੀਂ ਯਾਰ, ਮੈਂ ਕਹਿੰਦਾ 18-19,000 ਲੱਗਿਆ, ਇਹ ਦੀਪੇ ਦਾ 13,000 ਲੱਗਿਆ। ਸਣੇ ਨੇ ਆਇਲਾ ਨਿਊਲਾ ਸਾਰਾ ਕੁ
ਹਾਂ, ਸਾਰੀ ਆਈ।
ਹੁਣ ਆਊਗੀ। ਚੱਲ ਫਿਰ ਰੋਟੀ ਲਿਆਉਣੇ,
ਉਹਨਾਂ ਦਾ ਪਰਾਂ ਨੂੰ ਲੈ ਜਾ।
ਇਹ ਤਾਂ ਰਹੇਗਾ ਤੈਨੂੰ ਕਹਿ ਦਿੰਦੇ ਪਰੇ ਨੂੰ ਜਾ ਵੜਾ। ਟਰੈਕਟਰ 100 ਹੱਦ ਕਿਤੇ 200 ਤੋਂ ਵੱਧ ਚੱਕਰ ਨਹੀਂ ਡ੍ਰੌਪ ਕਰਦਾ, ਮਸ਼ੀਨ ਖੜ ਜਾਂਦੀ 200 ਤੇ ਜਾ ਕੇ ਤਾਂ। 100 125 ਤੇ ਭੰਨੀ ਤੁਰਿਆ ਮਸ਼ੀਨ ਹੌਲੀ ਹੋ ਜਾਂਦੀ ਐ, ਇਹ ਨਹੀਂ ਦੱਬਦਾ ਦੁਬਦਾ ਭੈਣ ਚੋਦ। ਮੀਂਹ ਤੋਂ ਬਾਅਦ ਚੌਥੀ ਟਰਾਲੀ ਲਾਤੀ ਬਾਬਿਓ, ਵਧੀਆ ਚੱਲੀ ਜਾਂਦੀ ਹਜੇ ਤਾਂ। ਬਾਬਾ ਰੱਖੇ ਸੁੱਖ, ਨਜ਼ਰ ਨਾ ਲਾ ਦੇਵੇ। ਆਹ ਥੋੜੀ ਆਵਾਜ਼ ਕਰਦੀ ਹੈ ਢੱਜ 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 ਢੱਜ। ਇਹ ਚ ਪਲੇ ਪੈ ਗਈ ਮੈਨੂੰ ਲੱਗਦਾ ਬੈਰਿੰਗ ਚ। ਨੈਟ ਵੇਖੋ ਉੜਦਾ, ਹੁਣ ਐ ਲੱਗਦਾ ਸੁੱਕਾ ਹੀ ਪਿਆ ਐਵੇਂ ਘਰੇ ਬੈਠ ਰਹੇ, ਪਰ ਥੱਲੇ ਤੇ ਪਾਲਾਂ ਫੁੱਲ ਗਿੱਲੀਆਂ। ਆ ਪਹਿਲੇ ਲੋ ਦਾ ਤੋਰਾ ਇਹਦਾ, ਥਰੀ ਸਪੀਡ ਦੇ ਦੂਜੇ ਲੋ ਤੋਂ ਜ਼ਿਆਦੇ ਤੁਰਦਾ। ਆ ਦੂਜਾ ਲੋਡ ਆਦਾ ਪਤੰਦਰ ਨੇ, ਇਹਨੂੰ ਕਹਿਣਾ ਹਿਸਾਬ ਦਾ ਰੱਖ, ਮਗਰ ਸਫਾਈ ਨਹੀਂ ਦੇਣੀ। ਆਪਾਂ ਟਾਂਗਰ ਮੁੱਲ ਲਿਆ, ਹੌਲੀ ਰੱਖ, ਸਫਾਈ ਨਹੀਂ ਦੇਣੀ, ਇਹਨੂੰ ਕਿਹੜਾ ਪਤਾ ਲੱਗਣਾ।
11 ਟਰਾਲੀਆਂ ਭਰ ਕੇ ਮਿੱਤਰੋ 3 ਵਜੇ ਲੱਗੇ ਹੋਵਾਂਗੇ ਆਪਾਂ, 2:30 3 ਵਜੇ ਲੱਗੇ ਹਨਾ।
3:10 ਤੇ।
3:10 ਤੇ ਚਲਾਈ ਸੀ। ਹੁਣ ਟਾਈਮ 7:30 ਹੋ ਗਏ, ਜਾਣੀ 7 ਵਜੇ ਨੂੰ ਆਪਾਂ 3:10 ਤੇ ਚਲਾ ਕੇ ਕਿੰਨੀਆਂ ਭਰਦੀਆਂ, 10 ਕੇ 11?
10:30।
10:30 ਟਰਾਲੀਆਂ ਭਰੀਆਂ। ਹਾਂ, ਉਹਨੂੰ ਤਾਂ ਮੈਂ ਕਿਹਾ ਚੱਲ ਆ ਜਾ, ਪਰ ਇਹ ਹੁਣ ਇੱਥੇ ਚੱਲੇ ਹੀ ਨਹੀਂ, ਅਗਲੇ ਵਾਹਣ ਚ ਆਏ ਸੀ।
ਉਹ ਵੀ ਆ ਗਿਆ ਹੁਣ।
3 ਕਿੱਲੇ ਚੱਕੇ ਗਏ ਜਾਣੀ 3 ਕਿੱਲਿਆਂ ਚੋਂ। ਤੇ 11ਵੀਂ ਆਹੀ ਸੀ ਜਿਹੜੀ ਕੱਢ ਕੇ ਆਏ ਆਪਾਂ ਇਹ।
ਬਾਹਰ ਹੀ।
ਠੀਕ ਤਾਂ ਚੰਗਾ ਸਿੱਖਣ ਨੂੰ ਮਿਲਦਾ ਇੰਸਟਾ ਤੋਂ ਯਾਰ।
ਪੂਰਾ ਹੀ ਮਿਲਦਾ।
ਮੈਂ ਪੀਕ ਲੈ ਕੇ ਆਇਆ ਯਾਰ, ਪੀਪ ਪਾ ਦੇ, ਪਾ ਦੇ ਲੀਟਰ, ਫਿਰ ਕੀ ਕਹਿੰਦਾ। ਲੈ ਵੀ ਮਿੱਤਰੋ, ਮੀਂਹ ਤੋਂ ਅਗਲੇ ਦਿਨ ਕੱਲ ਆਪਾਂ ਭਰੀਆਂ 10 11 ਟਰਾਲੀਆਂ, ਅੱਜ ਹੁਣ ਦੂਰ ਆ ਵਾਟ, ਟਰਾਲੀਆਂ 3 ਤੇ ਟਰੈਕਟਰ 2 ਘਰੇ ਆ। ਆਹ ਟਰੈਕਟਰ ਮੰਗਿਆ ਅੱਜ ਆਪਾਂ ਕਿਸੇ ਦਾ ਕਿਰਾਏ ਤੇ 800 ਰੁਪਈਏ ਤੇ ਫੋੜ, ਹੋਰ ਮਿਲਿਆ ਨਹੀਂ। ਡੀਆਈ ਆਸ਼ਾ ਮਿਲਦਾ ਸੀ, ਉਹਦੇ ਨਾਲ ਹੀ ਨਹੀਂ ਲੱਗੀ ਜੈਕ ਵਾਲੀ। ਲੈ ਬਾਬਿਓ, ਇਹਦਾ ਅੱਜ ਫੇਰ ਡਾਕਟਰੀ ਇਲਾਜ ਕਰਾਉਣੇ ਆ। ਐਂਗਲ ਫੇਰ ਟੁੱਟ ਗਈ, ਪਹਿਲਾਂ ਰਾਜਸਥਾਨ ਨੂੰ ਵੈਲਡ ਕਰਾਈ, ਫਿਰ ਇੱਥੋਂ ਕਰਾਈ, ਉਹੀ ਮੋਸ਼ੇ ਵੱਢ ਹੋਈ ਜਾਂਦੀ, ਪਤਾ ਨਹੀਂ ਕੀ ਦੱਸਿਆ। ਉਦੋਂ ਬਾਅਦ ਵਿਚਾਲੇ ਝੋਲ ਪਈ ਪਈ ਐ, ਇਧਰੋਂ ਵੀ ਵੈਲਡ ਕਰੀ ਐ, ਇਧਰੋਂ ਵੀ ਟੁੱਟੀ ਪਈ ਐ। ਕੁਛ ਤਾਂ ਵੈਲਡ ਹੀ ਮਾੜਾ ਲੱਗਿਆ ਹੁਣ ਇੱਧਰਲਾ ਤਾਂ ਚੱਲ, ਤੇ ਉਹ ਵਿਚਾਲੇ ਫੇਰ ਬੁਲਬੁਲਾ ਜਿਹਾ ਲੌਂਕੀ ਜਾਂਦਾ ਥੱਲੇ ਨੂੰ। ਬਾਹਲਾ ਠਿੱਠ ਕਰਿਆ ਟਰਾਲੀ ਨੇ ਤਾਂ ਸਾਨੂੰ ਯਾਰ, ਜਿੰਨਾ ਕਹਿ ਲੋ ਓਨਾ ਹੀ। ਨਟ ਵੀ ਢਿੱਲਾ ਹੋਇਆ ਪਿਆ, ਡਾਲੇ ਖੁੱਲ੍ਹ ਜਾਂਦੇ, ਰੱਸੀਆਂ ਨਾਲ ਬੰਨ੍ਹ ਬੰਨ੍ਹ ਲਿਜਾਂਦੇ ਆ ਭੈਣ ਨਾਲ। ਦੂਜੀ ਟਰਾਲੀ ਭਰੀ ਗਿੱਲਾ ਲਾਣਾ ਨਹੀਂ ਅੱਜ, ਜਿਵੇਂ 2 ਟਰੈਕਟਰ ਸੀ 30 ਟਰਾਲੀਆਂ ਸੀ, 30 ਭਰਨੀਆਂ ਯਾਰ। ਹੁਣ ਦੇਣੇ ਆ ਫਿਰ ਬਾਕੀ ਕੀ ਬਣਦਾ, ਭਰਦਾ ਕਿ ਨਹੀਂ ਭਰਦਾ 30। ਛਾਂ ਦੇਖੋ ਯਾਰ ਕਿੰਨੀ ਸੋਹਣੀ ਹਨਾ, ਆਹ ਦੇਖੋ ਕਿੱਡੀ ਸੋਹਣੀ ਛਾਂ ਯਾਰ, ਹਰਿਆਲੀ ਦੇਖੋ ਲੈ। ਮੂਹਰੇ ਡੀਆਈ ਪਤਾ ਨੀ ਕਿੱਧਰੋਂ ਨਿਕਲ ਕੇ ਲੱਗ ਗਿਆ। ਇਹ ਫੋੜ ਦਾ ਤੋਰਾ ਵਾਲਾ ਸਾਲੇ ਦਾ। ਆਹ ਵੇਖੋ ਛਾਂ, ਕਿਆ ਬਾਤ ਆ ਯਾਰ, ਕਿੰਨਾ ਘੈਂਟ ਹੈ ਹਨਾ। ਮੈਂ ਕਿਵੇਂ ਦੱਸਾਂ, ਆਹ ਡੇਕਾਂ ਵੇਖੋ। ਆਹ ਬਣ ਗਿਆ ਜੀ ਆਪਣਾ ਪੁਲ। ਜਿਹੜੇ ਭਰਾ ਰੈਗੂਲਰ ਵੇਂਹਦੇ ਉਹਨਾਂ ਨੂੰ ਪਤਾ ਹੋਊਗਾ ਵੀ ਆਹ ਪਲੜੀ ਵੇਚਦੀ ਬਹੁਤ ਔਖੇ ਹੋਏ ਅਸੀਂ 2-3 ਮਹੀਨੇ। ਹੁਣ ਆਹ ਬੁਰਜੀਆਂ ਢਾਈ ਜਾਂਦੇ ਉਹਨਾਂ ਦੇ ਬੰਦੇ।
ਕਿੰਨੇ ਸਾਲ ਪੁਰਾਣੀਆਂ ਤਾਂ ਵੀ ਉਹ ਹੈਮਰਾਂ ਜਿਹਾ ਦਾ ਬੁਰਾ ਹਾਲ ਹੋਈ ਜਾਂਦਾ ਵੇ, ਮਾੜਾ ਮਾੜਾ ਇੰਚ ਇੰਚ ਹੀ ਟੁੱਟਦੀਆਂ ਇੱਟਾਂ ਜਿਹੀਆਂ। ਕਿੰਨੇ ਸਾਲ ਪਾਣੀ ਦੇ ਵਿੱਚ ਇੱਟਾਂ ਰਹਿ ਗਈਆਂ ਵੇਖ ਲਓ। ਹੁਣ ਆਹ ਵੇਖ ਲਓ, ਲੋਹੇ ਵਾਲਾ ਕੰਮ ਆ, ਪਹਿਲਾਂ ਉਹਦੇ ਤੇ ਹੀ ਖੜਾ ਰਿਹਾ ਸਿਸਟਮ ਜਿਹਾ। ਤਰਸੇਮ ਸਿੰਘ ਜੀ ਆ ਚੁੱਕੇ ਨੇ ਕਹਿੰਦੇ। ਆਪਣੇ ਪਿੰਡ ਦੇ ਵਿੱਚ ਸਭ ਤੋਂ ਵੱਧ ਤੂੜੀ ਸਟਾਕ ਕਰਨ ਵਾਲੇ ਬੰਦੇ ਦਿਖਾਉਣਾ ਤੁਹਾਨੂੰ, ਸਭ ਤੋਂ ਵੱਧ। ਆਹ ਇਹਨਾਂ ਹੀ ਚਾਚੇ ਕੀ ਝੜ ਹੁੰਦੀ ਹੈ, ਮਾਣੀ ਔਲਖ ਤੇ ਚਾਚਾ ਬੱਬੂ ਔਲਖ। ਸਭ ਤੋਂ ਪਿੰਡ ਦੇ ਵਿੱਚ ਵੱਡੀ ਸਟਾਕ ਝੜ ਹੁੰਦੀ ਹੈ ਇਹਨਾਂ ਦੀ। ਦੇਖੋ ਤੁਸੀਂ ਵੀਡੀਓ ਦੇ ਵਿੱਚ ਛੋਟੀ ਹੋ ਸਕਦੀ ਆ, ਪਰ ਬਾਬੇ ਦੀ ਕਿਰਪਾ ਨਾਲ ਜੇ ਚੱਲੀ ਜਾਂਦਾ ਕੰਮ ਇਹਨਾਂ ਦਾ ਲਾਉਣਗੇ। ਸਾਰੇ ਕਿਤੇ ਮਸ਼ੀਨਾਂ ਚਲਾ ਕੇ ਵੇਖ ਲਈਆਂ ਇਹਨਾਂ ਨੇ, MP quota ਕਾਟਾ ਜਾਂਦਿਆਂ ਨੂੰ ਬਹੁਤ ਸਾਲ ਹੋ ਗਏ, 15-15 ਸਾਲ ਹੋ ਗਏ ਨੇ ਇਹਨਾਂ ਨੂੰ। ਐਪ ਇਹਨਾਂ ਦਾ ਬਹੁਤ ਪਿੰਡਾਂ 'ਚ ਜਾਂਦੀਆਂ ਹੋਣੀਆਂ, ਪਰ ਐਡਾ ਹਵਾ ਵਾਲਾ ਲਾਇਆ ਕਿਸੇ ਨੇ? ਕਰੋ ਚੈੱਕ, ਹੋਊਗਾ 20 ਫੁੱਟ ਉੱਚਾ ਇਹ। ਅੱਜ ਲਾਣ ਗਿੱਲਾ ਜੇ ਟਰੈਕਟਰ ਦੋ ਮੰਗੇ ਤਾਂ ਖੜੇ ਰਹਿੰਦੇ, ਤੇ ਅੱਗੇ ਟਰੈਕਟਰ ਮੁੜਦਾ ਨਹੀਂਗਾ। ਲੈ ਵੀ ਬਰਾਬਰ ਆਉਂਦੀ ਜਾਂਦੀ ਮਸ਼ੀਨ ਚੰਗੀ, ਵੱਡੇ 75 HP tractor ਵਾਲੀ। ਇਹਨੂੰ ਕਹਿ ਮਸ਼ੀਨ ਦਾ ਕੋ ਟੁੱਟਦਾ ਟੁੱਟ ਜੇ, ਪਰ ਝੋਟੇ ਨੂੰ ਕਦੇ ਕਲੱਚ ਨਹੀਂ ਦੇਣਾ ਹੁਣ ਤੂੰ। ਬਰਾਬਰ ਜੋ ਗਰਾਰੀ ਅੜ ਜੇ ਇਹਨਾਂ ਨੂੰ, ਮੈਂ ਕਿਹਾ ਉਦੋਂ ਨੁਕਸਾਨ ਹੁੰਦਾ, ਕੋਈ ਪਰਵਾਹ ਨਹੀਂ ਤੈਨੂੰ, ਪਰ ਟਰਾਲੀ ਨਾ ਕੋਈ ਬਰਾਬਰ ਕੱਢਿਆ ਤੈਨੂੰ, ਖੁੱਲੀ ਛੂਟ ਦਿੱਤੀ ਵੀ। ਕਿਉਂਕਿ ਮੁੜ ਕੇ ਬੰਦੇ ਬਹੁਤ ਹਵਾ ਕਰਨ ਵਾਲੇ ਹੁੰਦੇ, ਐਵੇਂ ਹੀ ਹਵਾ ਕਰ ਜਾਂਦੇ ਆ।
ਦੇ ਸ਼ੌਕ ਤੇਰੀ ਉਹ
ਉਹ ਭਰਾਵਾ ਉਹ ਲੈ ਜਾ ਪਰੇ ਓਏ, ਕਿਰਚ ਜੀ ਲਈ ਫਿਰਦਾ ਤਾਂ ਕਿਰਪਾਨ ਹੀ ਤਾਂ।
ਪੰਚ ਵੀ ਆ, ਪੰਚ ਵੀ ਬਣਾ ਕੇ ਲਿਆਉਣਾ ਭਰਾਵਾ।
ਉਹ ਜਾ ਜਾ ਤੂੰ ਭਰਾਵਾ, ਤੂੰ ਤਾਂ ਬੰਦਾ ਖਤਰਨਾਕ ਆ। ਉੱਤਰ ਉੱਤਰ ਯਾਰ, ਅਸੀਂ ਤੂੜੀ ਢੋਣੀ ਆ ਭਰਾਵਾ, ਹੋਰ ਹਲੇ ਤਾਂ ਤੁਹਾਡੇ ਹੀ ਭੈਣ ਨੂੰ। ਆਹ ਯਾਰ ਸ਼ੋਰ ਲਿਆ, ਤੇਰੇ ਡੈਡੀ ਨੂੰ ਲਾਵਾਂ ਫੋਨ ਮੈਂ। ਆਹ ਕਿਹੜੇ ਕੰਮਾਂ ਦੇ ਪਿਆ, ਮਗਰ ਮੋਟਰਸਾਈਕਲ ਆਉਂਦਾ, ਖੜ ਜੀ।
ਆਂਦਾ ਲੈ ਜਾ ਭੈਣ।
ਕੁੜੀ ਆ ਇਹ ਕਰਨੀ ਕੀ ਆ ਤੂੰ ਇਹ ਓਏ? ਕੰਮ ਟਰਾਲੀ ਦੀ ਜਾਲੀ ਤਾਂ ਨੂੰ ਪਾੜ ਜਾਂਦੀ ਆ ਯਾਰ।
ਟਰੈਕਟਰਾਂ ਦੇ ਕਵਾਸਤੀ ਆ ਗਈ ਹੁਣ ਤਾਂ ਨਾ, ਮਸਾਂ ਹੀ ਚੜੂਗਾ, ਸਲਿੱਪ ਮਾਰਦਾ ਹਨਾ। ਲੈ ਪੂਰਾ ਜ਼ੋਰ ਲੱਗਦਾ ਟਰੈਕਟਰ ਦਾ, ਤਾਂ ਹੀ ਬਈ ਕਣਕ ਵੇਲੇ ਇੱਥੇ ਔਖੇ ਹੋਈ ਗਏ।
ਸੜਕ ਪੱਟਦੀ ਸੀ ਉਤੋਂ।
ਪੰਗੇ ਤਾਂ ਆਪਾਂ ਲੈਣੇ ਸੀਗੇ, ਆਪਾਂ ਹੈ ਨਹੀਂ ਸੀ, ਨਹੀਂ ਆਪਾਂ ਪੂਰੇ ਸਵਾਦ ਨਾਲ ਚੜਾਇਆ ਕਰਨਾ ਸੀ।
ਬਹੁਤ ਸੜਕ ਪੱਟਦੀ ਯਾਰ।
ਆਹ ਵੇ ਹਾਂ ਪੂਰੇ ਉਹ ਉਧਰੋਂ ਫਸਾਇਆ ਕਿਸੇ ਨੇ, ਇੱਧਰੋਂ ਨਹੀਂ ਫਸਾਇਆ। ਤੇ ਉਧਰੋਂ ਆਉਂਦੇ ਨੇ ਕਿਸੇ ਨੇ ਸਲਾਗ ਨੇ ਭੰਨਿਆ ਸਾਰਾ ਸਿਸਟਮ ਪੁਲ। ਦੇਣਾ ਭਰਾਵਾਂ ਨੂੰ ਵੀ 2-3 ਹਜ਼ਾਰ ਪਿੱਛੇ ਟਰਾਲੀ ਨਾ ਕਿਰਾਏ ਤੇ ਮਾੜੀ ਲਿਓ। ਆਹ ਦੇਖ ਲਓ, ਉੱਤੇ ਟਿੱਬੇ ਚੜ੍ਹ ਜਾਂਦੇ ਲਾਈ ਜਾਂਦੇ।
ਝੋਲਾ ਬਣਿਆ ਪਿਆ।
ਚੈੱਕ ਕਰਾ ਬਾਈਆਂ ਨੂੰ ਕਿੰਨੀ ਖੱਜ ਧੋਰੀ ਆ। ਬਾਈ ਦੀ ਵੇਖ ਲਾ, ਟੁੱਟੇ ਹੱਥ ਨਾਲ ਫੜਿਆ ਇਹ ਕੈਮਰਾ।
ਤੇਰੀ ਜਮਾ ਵੀਡੀਓ ਸਹੀ।
ਪੂਰਾ ਢਾਡੇ ਹੀ ਫਿਰਦੇ ਮੇਰੇ ਨਾਲ। ਇੱਕ ਰੀਲ ਬਣਾ ਦੇ ਕੱਟ ਕੇ। ਟਰਾਲੀ ਦੂਜੀ ਵੀ ਮੁੜਿਆ ਹੀ ਖੇਤੋਂ, ਅਸੀਂ ਅਜੇ ਇਹਨੂੰ ਗੰਢੀ ਜਾਂਦੇ। ਸਿਖਰ ਦੁਪਹਿਰੇ ਹੋਰ ਕੰਮ ਵੱਧ ਗਏ। ਜਿਹੜੀ ਮਸ਼ੀਨ ਪੱਟਣੀ ਪੈਂਦੀ ਨਾ, ਇਹਦਾ ਸਵਾਦ ਨਹੀਂ ਆਉਂਦਾ ਗਾ ਯਾਰ। ਹੁਣ 10 ਕੁ ਭਰ ਕੇ ਫੇਰ ਪੱਟਣੀ ਪਈ। ਬਾਹਲਾ ਗਿੱਲਾ ਬਾਬੇ ਮੂਹਰੋਂ ਕਟਰ ਵੜਦਾ ਹੀ ਨਹੀਂਗਾ, ਵੀੜਾ ਹੀ ਬਣੀ ਜਾਂਦਾ, ਵੀੜਾ ਹੀ ਆ, ਪਾਲ ਤੇ ਤਾਂ ਤੁਰਦਾ ਹੀ ਨਹੀਂ ਜਮਾਂ। ਸਾਰਾ ਸਟੈਪ ਸਾਰੀ ਭਰ ਜਾਂਦੀ ਆ, ਵੀੜਾ ਬਣ ਕੇ ਗੋਲ ਦੂਹਰਾ ਹੋ ਜਾਂਦਾ। ਆਹ ਹਰਾ ਵਿੱਚ ਲਾਂਗਾ, ਐ ਲਾਂਗਾ ਹਰਾ ਪਿਆ। ਤੇ ਇਹ ਆਪਣੀ ਜਮਾਂ ਮਗਰੋਂ ਬੀਜੀ ਸੀ, ਤਾਂ ਜਮਾਂ ਆਪਾਂ ਨੂੰ ਤਾਂ ਮਾੜਾ ਲੱਗੀ ਜਾਂਦਾ ਟੈਂਗਰੇ ਦਾ। ਇਹ ਬਾਸਪਤੀ ਵਾਲੀ ਸੀਗੀ, ਤੇ ਜਦੋਂ ਦਿਨ ਜੇ ਗੁੰਮ ਹੋ ਗਏ ਸੀਗੇ, ਜਮਾਂ ਗੁੰਮ ਜਿਹਾ ਵੱਜਣ ਲੱਗ ਗਿਆ ਸੀ, ਉਦੋਂ ਬੀਜੀ ਸੀ। ਤੇ ਹੁਣ ਵਿਹੜੇ ਇੱਥੇ ਦੋ ਟਰਾਲੀਆਂ ਲੈਣੀਆਂ ਕਿਸੇ ਦੇ, ਜੇ ਉਹਦੇ ਚੱਲ ਗਈ ਤਾਂ ਠੀਕ ਆ, ਨਹੀਂ ਹੋਰ ਖੇਤ ਜਾਵਾਂਗੇ। ਦੂਜੀ ਥਾਂ ਆ ਗਈ ਮਸ਼ੀਨ, ਤੀਜੀ ਥਾਂ ਆ ਗਈ। ਮੀਂਹ ਦਾ ਕਰਕੇ ਗਿੱਲਾ ਵਾਲਾ ਯਾਰ। ਵੇਖੋ ਥੱਲੇ ਵੀੜੇ ਬੰਦ ਆਂਦੇ। ਅੱਧਾ ਘੰਟਾ ਲੱਗ ਜਾਂਦਾ, ਦੋ ਟਰੈਕਟਰ ਪੂਰਾ ਲਾਉਣਗੇ ਮੈਂ। ਹਜੇ ਤਾਂ ਉੱਥੇ ਲਾਂਗਾ ਗਿੱਲਾ, ਜੇ ਲਾਂਗਾ ਸੁੱਕਾ ਹੋਵੇ ਤਾਂ ਬਸ। ਹੋਰ ਅੱਜ ਵਾਰੀ ਸੀ ਆਪਣੀ, ਵਾਰੀ ਛੱਡਤੀ ਯਾਰ। ਇੱਕ ਤਾਂ ਟਾਈਮ ਨਹੀਂ ਸੀਗਾ, ਇੱਕ ਥੋੜਾ ਜਿਹਾ ਅਜੇ ਲਾਏ ਨੂੰ ਘੱਟ ਦਿਨ ਹੋਇਆ, 4 ਕੁ ਦਿਨ ਹੀ ਹੋਏ ਆ। ਮੈਂ ਇੱਕ ਮੀਂਹ ਪਿਆ, ਗਿੱਲਾ ਹੀ ਆ ਗਏ, ਅੜਕ ਗਏ ਯਾਰ। ਅੱਜ ਹੌਲੀ ਹੌਲੀ ਮੀਂਹ ਪਾਣੀ ਲੱਗੂਗਾ ਭੁੰਗੀ ਦਾ ਆਪਣੀ ਦਾ ਪੰਪ ਦਾ। ਸਪਰੇਅ ਵਾਲਾ ਸਮਾਨ ਵੀ ਆਇਆ ਪਿਆ ਆਪਣਾ, ਹੁਣ ਫੜਾਉਣੇ ਦੂਜੇ ਬੇਲੀ ਨੂੰ ਗੁਰਤੇਜ ਨੂੰ, ਫੇਰ ਕਰਦੇ ਆ ਸਪਰੇਅ ਮੱਕ ਤੇ ਬਈ। ਅੱਜ ਸੁੰਡੀ ਤੋਂ ਕਰਨੀ, ਉਹਦੇ ਤਾਕਤ ਤੋਂ ਕਰੀ ਸੀ।
ਸਪਰੇਅ ਕਰਨ ਆਇਆ ਸੀ ਬਾਬੇ, ਹੁਣ ਹਨੇਰੀ ਜੀ ਬਾਹਲੀ ਚੱਲ ਪਈ, ਹਵਾ ਦੇਖੋ। ਤੇ ਆਹ ਦੇਖੋ ਯਾਰ, ਅਣਗਹਿਲੀ ਆਪਦੀ, ਉੱਥੇ ਹੀ ਜਾ ਕੇ ਬਹਿ ਗਏ ਰਾਸਤਾ ਆਣ ਤੇ। ਮੱਕੀ ਸਾਰੀ ਸੁੰਡੀ ਸਾਂਡੀ ਨੇ ਖਾ ਲਈ, ਵਿਰਲੀ ਬਹੁਤ ਹੋ ਗਈ ਆ, ਵੇਖ ਲੈ। ਕੋਈ ਲੱਜਤ ਵਾਲੀ ਗੱਲ ਨਹੀਂ। ਇੱਧਰਲੇ ਪਾਸਿਓਂ ਹਕੀਕਤ ਹੈ, ਇਦੂ ਅੱਧ ਤੋਂ ਪਰੇ ਪਰੇ ਮੰਨ ਲਾ ਕੀੜਾ ਛੱਡਿਆ ਨਹੀਂ। ਉਧਰ ਪਰੇ ਐ ਨਜ਼ਰ ਲੱਗਦੀ ਵੇਖਣ ਵਾਲੇ ਨੂੰ ਤਾਂ ਐਂ ਲੱਗਦਾ ਬਹੁਤ ਚੰਗੀ ਮੱਕੀ ਹੈ, ਪਰ ਆ ਹੁਣ 6.5 7 ਫੁੱਟ ਕੱਦ ਆ ਇਹਦਾ, 60 ਦਿਨਾਂ ਦੀ ਹੋਈ ਹੈ। ਹੁਣ ਇਹ ਬਾਬਰੂ ਵੀ ਕੱਢਣ ਲੱਗ ਗਈ, ਕੱਦ ਨੂੰ ਮਰ ਗਈ ਥੋੜਾ ਜਿਹਾ, ਜਿੱਥੋਂ ਤਾਈਂ ਮੈਨੂੰ ਲੱਗਦਾ। ਬਾਕੀ ਗੱਲ ਮੌਜ ਨਾਲ ਤੁਰੇ ਫਿਰਦੇ ਆ, ਕਰ ਲਈ ਆ, ਕਸਰ ਰਹਿ ਗਈ ਕੋਈ ਯਾਰ। ਇਹਦੇ ਤੇ ਤਾਂ ਆਸਾਂ ਸੀ, ਆਲੂ ਤਾਂ ਆਪਦਾ ਖਰਚਾ ਹੀ ਲੈ ਗਿਆ, ਕੁਛ ਬੀ ਰੱਖ ਲਿਆ ਤੇ ਪਹਿਲਾਂ ਬੀ ਮੁੱਲ ਦਾ ਪਾਇਆ ਸੀ। ਹੁਣ ਤਾਂ ਇਹਨੇ ਤਾਂ ਕੋਈ ਦੇਣਾ ਸੀ 40-50 ਹਜ਼ਾਰ ਰੁਪਈਆ, ਇਹ ਸਾਲੀ ਨਰਮ ਰਹਿ ਗਈ ਯਾਰ। ਬਾਕੀ ਚਲੋ ਕੋਈ ਨਹੀਂ। ਆਹ ਦੇਖੋ ਯਾਰ, ਰੋਜ਼ਾਂ ਰਾਜਾਂ ਦੇ ਕੰਮ ਵਿੱਚ ਕਿ ਸੂਰਾਂ ਦੀ ਭੈੜ ਆ ਨਾ, ਹੁੜਾ ਸੂਰਾਂ ਦੀ ਭੈੜ ਆ। ਹੁਣ ਮੇਰੀ ਹਾਈਟ ਤੋਂ ਉੱਚੇ ਆ, ਕੈਮਰਾ ਜਮਾਂ ਮੇਰੇ ਫੇਸ ਤੇ ਆ। ਚਲ ਦਿਖਾ ਹੀ ਦਿੰਨੇ ਆ ਫੇਸ ਕਿਹੜਾ। ਆ ਵੇਖ, ਇੱਧਰ ਨੂੰ ਠੀਕ ਆ, ਪਰ ਯਾਰ ਅੱਗੇ ਵੀ ਮੱਕੀ ਹੁੰਦੀ, ਅੱਗੇ ਐ ਵਿੱਚ ਤੁਰਿਆ ਫਿਰਿਆ ਨਹੀਂ ਜਾਂਦਾ ਯਾਰ। ਖਣੀ ਦਾ ਬੀਜਣ ਵੇਲੇ ਵੀ ਆਪਾਂ ਬੀਜ ਥੋੜਾ ਹੀ ਪਾਇਆ ਯਾਰ, ਬੀਜ ਵੀ ਥੋੜਾ ਜਿਹਾ। ਟਾਂਡਾ ਵੇਖ ਗਿਆ, ਫੁੱਟ ਫੁੱਟ ਤੇ ਖੜਾ, ਪਤਾ ਨਹੀਂ ਮੱਚ ਮੁੱਚ ਗਏ ਮਗਰੇ ਮਗਰੋਂ ਯਾਰ। ਮੈਂ ਤਾਂ 605 ਜੀ ਚ ਪਿਆ ਫਿਰਦਾ ਵਾ। ਅੱਗੇ ਤਾਂ ਲੰਘੀ ਦਾ ਨਹੀਂ ਵੱਜਦੀ, ਅੱਜ ਇਹ ਕੀ ਹੋਇਆ ਪਿਆ ਯਾਰ। ਬਾਕੀ ਤੁਸੀਂ ਦੱਸੋ ਮਿੱਤਰੋ, ਦੇਊਗੀ ਝਾੜ? ਆਪਾਂ ਨੂੰ ਤਾਂ ਵਜਨ ਚਾਹੀਦਾ ਇਹਦੇ 'ਚ, ਛੱਲੀ ਦਾ ਨਾ ਆਪਾਂ ਨੂੰ ਕੋਈ ਮਤਲਬ ਨਹੀਂ। ਛੱਲੀ ਜਿੰਨੀ ਕੁ ਚਾਹੀਦੀ ਆ ਉਨੀ ਕੁ ਬਣ ਹੀ ਜਾਣੀ ਹੈ, ਕਿਉਂਕਿ ਇਹ ਆਪਾਂ ਚਾਰ ਪਾ ਕੇ ਵੇਚਣਾ। ਆਹ ਵਿੱਚ ਵਿਰਲਾਂ ਭੰਗਾ। ਇਹ ਹੁਣ ਕਈ ਬੰਦੇ ਤਾਂ ਵੇਖ ਵੇਖ ਨੂੰ ਹੌਂਕੇ ਲਈ ਜਾਂਦੇ ਹੋਣੇ ਵੀ ਮੱਕੀ ਬੜੀ ਚੰਗੀ ਕਰੀ ਖੜਾ, ਪਰ ਇਹਦਾ ਰੰਗ ਹੀ ਕਾਲਾ ਬਾਬਿਓ, ਹੈ ਵਿਰਲੀ ਇਹ ਥੋੜੀ ਜੀ। ਕੋਈ ਨਹੀਂ, ਹੌਲੀ ਹੌਲੀ ਜ਼ਿੰਦਗੀ ਸੁਧਾਰਾਂ ਦਿੰਦੀ ਆ, ਸੁਧਰਾਂਗੇ, ਅੱਗੇ ਨੂੰ ਸੁਧਾਰ ਕਰਾਂਗੇ। ਆ ਇੱਥੇ ਤਾਂ ਪੂਰੀ ਫਸ ਗਈ, ਇੱਥੇ ਆਵੇ ਟਾਂਡੇ ਸਹੀ ਆ, ਟਾਂਡੇ ਨਾਲ ਟਾਂਡਾ ਖੜਾ। ਤੂੜੀ ਦੇਖੋ ਕਿੰਨੀ ਕਿੱਲਾ ਕਿੱਲਾ ਵਾਟ ਆਈ ਪਈ ਆ ਤੂੜੀ, ਤੇ ਤੂੜੀ ਦਾ ਅੱਧੀ ਤੂੜੀ ਉੱਡ ਗਈ ਹਨੇਰੀ ਨਾਲ। ਉਧਰ ਨੂੰ ਨਿਕਲਣਾ, ਇੱਧਰ ਨੂੰ ਹਲਕੀ ਆਵੇ ਲੈ। ਇੰਨਾ ਤਾਂ ਮੱਕੀ 'ਚ ਕਦੇ ਤੁਰੇ ਫਿਰੇ ਹੀ ਨਹੀਂ, ਬਾਹਰੋਂ ਬਾਹਰ ਹੀ ਮੁੜ ਦਿੰਦੇ ਆ। ਐਤਕੀ ਹੁਣ ਮੈਨੂੰ ਲੱਗਿਆ ਮੈਂ ਕਮੀ ਆ ਕਿਤੇ। ਤੇ ਹੁਣ ਆਹ ਮੱਕੀ ਇੱਧਰਲੀ ਸਾਈਡ ਆ, ਇੱਥੋਂ ਇੱਧਰ ਇੱਧਰ ਨਾ ਲਾਲ ਮਿੱਟੀ ਕੱਢਤੀ ਸੀ, ਉਹ ਹੁੰਦੀ ਆ ਫੋਕੀ ਮਿੱਟੀ ਵੀ, ਲਾਲ ਮਿੱਟੀ ਦੇ ਵਿੱਚ ਕਿਹੜਾ ਤੰਤ ਹੁੰਦਾ ਇਹਨਾਂ। ਤੇ ਵਿਚਾਲੇ ਅਸੀਂ ਪਲੋਂ ਘੱਟ ਲਾਏ ਸੀ, ਪਲਟਾਵੇਂ ਹਲ ਵਿਚਾਲੇ ਘੱਟ ਲਾਏ ਸੀ, ਇੱਧਰ ਨੂੰ ਜ਼ਿਆਦੇ ਲਾਏ ਸੀ। ਆਹ ਦੇਖੋ, ਤੇ ਇੱਧਰ ਨੂੰ ਘੱਟ ਲਾਏ ਆ, ਉੱਧਰ ਮੱਕੀ ਵੱਡੀ ਆ। ਇੱਕ ਰੂੜੀ ਬਹੁਤ ਕੰਮ ਕਰਦੀ ਆ, ਪਿੱਛੇ ਪਿੱਛੇ ਰੂੜੀ ਪਾਈ ਵੀ ਆ ਉੱਥੇ ਫੁੱਲ ਘੈਂਟ।
ਦੋ 2 ਘੰਟੇ ਨੇ ਮਾਰਦੇ ਉਦੋਂ ਸਾਰੀ ਆ ਛੱਤ ਬੰਨੀ, ਫੇਰ ਥਾਂ ਥਾਂ ਟੱਚ ਪੱਟੇ ਗਏ ਇਹਦੇ ਆ।